ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚਹਿਲ, ਚਹਿਲ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਫਰੀਦਕੋਟ ਤੋਂ ਸਿੱਧੀ ਸੜਕ ਚਹਿਲ ਚ ਆਉਂਦੀ ਹੈ। ਜਿਹੜਾ ਹਾਈਵੇ ਲੰਘਿਆ ਦੋਸਤੋ ਬਠਿੰਡੇ ਤੋਂ ਸ੍ਰੀ ਅੰਮ੍ਰਿਤਸਰ ਨੂੰ ਜਾਂਦਾ ਹੈ, ਉਹ ਫਰੀਦਕੋਟ ਤੇ ਚਹਿਲ ਦੇ ਸੰਨ ਵਿੱਚ ਦੀ ਲੰਘਿਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਕੋਲ ਅੱਜ ਦੋ ਨਗ ਵਿਕਾਊ ਆ, ਜਿਹਦੇ ਚ ਇੱਕ ਮੱਝ ਸੋਹਣੇ ਦੁੱਧ ਤੇ ਚੱਲ ਪਈ। ਇਹਦੀ ਖਾਸ ਗੱਲ ਜਿਹੜੀ ਹੈ, ਇੱਕ ਤਾਂ ਥਣ ਹਵਾਨਾ ਬੜਾ ਸੋਹਣਾ ਤੇ ਦੂਜੀ ਗੱਲ ਇਹ ਸੀਲ ਸ਼ਰੀਫ ਵੀ ਬਹੁਤ ਹੈ। ਬਾਕੀ ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ, ਢਾਂਚੇ ਦੀ ਬਣਾਵਟ ਤੁਸੀਂ ਦੇਖ ਲਓ। ਥਣ ਜਿਹੜੇ ਉਹ ਚਾਰੇ ਹੀ ਬਹੁਤ ਸੋਹਣੇ, ਇੱਕੋ ਜਿਹਾ ਬਿਲਕੁਲ ਸਾਈਜ਼ ਹੈ। ਹਵਾਨਾ ਵੀ ਜਿਵੇਂ ਫਿਕਸ ਹਵਾਨੇ ਦੀਆਂ ਗਾਵਾਂ ਹੁੰਦੀਆਂ, ਇਦਾਂ ਦਾ ਕਰਮ ਵਾਲੀ ਤਿਆਰ ਕਰਦੀ ਹੈ ਚਵਾਈ ਦੇ ਮੌਕੇ। ਤੇ ਇਹ ਤੋਂ ਬਿਨਾਂ ਇੱਕ ਤੋਕੜ ਗੱਭਣ ਗਾਂ ਹੈ। ਸੋ ਨਗ ਦੋ ਦਿਖਾਊਂਗਾ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਜਿਹੜਾ ਪਸ਼ੂ ਇਹਨਾਂ ਚੋਂ ਜੱਜੂਗਾ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ, ਬਾਕੀ ਪਸ਼ੂ ਦੇਖਣਾ ਆ ਕੇ ਉਹਨੂੰ ਪਸੰਦ ਕਰਨਾ ਤੁਹਾਡਾ ਕੰਮ ਹੈ। ਆਓ ਡਿਟੇਲ ਪਹਿਲਾਂ ਮੱਝ ਦੀ ਪੁੱਛਦੇ ਹਾਂ, ਫਿਰ ਤੋਕੜ ਗੱਭਣ ਗਾਂ ਤੁਹਾਨੂੰ ਦਿਖਾ ਦਿਆਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ ਦੱਸ ਦੀ ਬਾਈ।
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਬਾਈ, ਇਹ ਮੱਝ ਕਿੰਨਵਾਂ ਸੂਆ ਸੂਈ?
ਮੱਝ ਦੂਜਾ ਸੂਆ ਸੂਈ ਬਈ।
ਕਿੰਨਾ ਚਿਰ ਹੋ ਗਿਆ ਅੱਜ ਸੂਈ ਨੂੰ?
ਸੂਈ ਨੂੰ 12 ਦਿਨ ਹੋ ਗਏ ਬਈ।
12 ਦਿਨ ਹੋ ਗਏ ਸੂਈ ਨੂੰ। ਹੁਣ ਦੁੱਧ ਕਿੰਨਾ ਹੋਊਗਾ?
ਦੁੱਧ ਬਈ, ਦੁੱਧ ਹੈਗਾ 13-14 ਕਿਲੋ, ਆਪਾਂ 12 ਕਿਲੋ ਦੱਸ ਕੇ ਦੇਵਾਂਗੇ। 12 ਤੋਂ ਬਾਹਰ
12 ਕਿਲੋ ਤਾਂ ਜਾਨੀ ਹੁਣ ਜਿਹੜਾ ਮਰਜ਼ੀ ਚੋ ਲੇ ਦੋ ਟਾਈਮ ਹਨਾ।
ਜਿਹੜਾ ਮਰਜੀ ਦੋ ਟਾਈਮ ਚਾਰ ਟਾਈਮ ਆਪਣੇ ਘਰੇ ਤਸੱਲੀ ਕਰਕੇ ਲੈ ਕੇ ਜਾਵੇ।
ਕੀ ਰੇਟ ਰੱਖਦੇ ਹੋ ਇਹਦਾ ਗੁਰਵਿੰਦਰ ਬਾਈ?
ਰੇਟ ਵੀਰੇ ਇਹਦਾ 1,20,000।
1,20,000 ਖੋਲੀ ਨੂੰ। ਸੋ ਦੋਸਤੋ 1,20,000 ਰੇਟ ਹੈ। ਦੁੱਧ ਬਾਈ ਕਹਿੰਦਾ ਵੀ ਜ਼ਿਆਦਾ ਹੈ, ਪਰ ਦੱਸਾਂਗੇ ਤੁਹਾਨੂੰ 12 ਕਿਲੋ। ਦੋ ਟਾਈਮ ਚੋ ਲਿਓ ਭਾਵੇਂ ਤਿੰਨ ਟਾਈਮ ਚੋ ਲਿਓ, ਤਸੱਲੀ ਤੁਸੀਂ ਕਰਨੀ ਹੈ। ਬਹੁਤ ਸੋਹਣੀ ਮੱਝ ਹੈ ਥਣ ਹਵਾਨੇ ਵਾਲੇ ਪੱਖ ਤੋਂ ਵੀ।
ਸੀਲ ਤਾਂ ਇੰਨੀ ਕੀ ਹੈ ਬਈ, ਕੋਈ ਹੱਦ ਬੰਨਾ ਹੀ ਨਹੀਂ ਝੋਟੀ ਲੈ।
ਠੀਕ ਹੈ, ਠੰਡੀ ਸੀਲ ਵੀ ਇੰਨੀ ਹੈ ਦੋਸਤੋ, ਤੁਰੀ ਜਾਂਦੀ ਨੂੰ ਗਾਵਾਂ ਵਾਂਗੂ ਭਾਵੇਂ ਬੈਠ।
ਕੋਈ ਚੱਕਰ ਨਹੀਂ, ਜਿਹਨੇ ਮਰਜ਼ੀ ਦਵਾਈ ਦੇਣੀ ਹੈ। ਲਓ,
ਸਹੀ, ਹੋਰ ਤੋਰ ਦੇ ਅੱਗੇ ਨੂੰ। ਸੋ ਇੱਕ ਚੰਗੇ ਦੁੱਧ ਵਾਲੀ ਮੱਝ। ਤੇ ਮੈਂ ਹਵਾਨੇ ਬਾਰੇ ਇੱਕ ਗੱਲ ਹੋਰ ਐਡ ਕਰ ਦਿਆਂ ਵੀ ਕੱਲ ਸ਼ਾਮ ਨੂੰ 6 ਵਜੇ ਦੇ ਆਸ-ਪਾਸ ਸਾਡੀ ਗੱਲ ਹੋਈ ਹੋਣੀ ਹੈ, ਵੀਡੀਓ ਬਣਾਉਣੀ ਸੀ ਕੱਲ ਸ਼ਾਮ ਨੂੰ, ਪਰ ਉਦੋਂ ਨਹੀਂ ਬਣਾ ਸਕੇ, ਮੈਂ ਲੇਟ ਹੋ ਗਿਆ। ਤਾਂ ਸਵੇਰ ਹੁਣ ਵੀਡੀਓ ਬਣਾ ਰਹੇ ਹਾਂ, ਮਤਲਬ ਟਾਈਮ ਟੂ ਟਾਈਮ the milking ਦੇ ਹਿਸਾਬ ਤੇ ਹਵਾਨੇ ਦੀ ਜੱਜਮੈਂਟ ਕਰ ਲਿਓ ਜੀ। ਉਦੋਂ ਬਾਅਦ 'ਚ ਇਹਦੀ ਚਵਾਈ ਹੋਈ ਹੈ, ਕਿਉਂਕਿ ਫਿਰ ਵੀਡੀਓ ਦੀ ਪਹਿਲਾਂ ਵੇਟ ਸੀਗੀ ਵੀ ਬਣਾਵਾਂਗੇ। ਸੋ ਬਾਕੀ ਤੁਸੀਂ ਦੁੱਧ ਜਿਹੜਾ ਉਹ ਦੋ ਟਾਈਮ ਚੋ ਸਕਦੇ ਹੋ ਤਾਂ ਤੁਹਾਨੂੰ ਉਦੋਂ ਵੀ ਹਵਾਨਾ ਕਲੀਅਰ ਹੋ ਜਾਣਾ। HF ਗਾਵਾਂ ਵਾਲਾ ਹਵਾਨਾ ਦੋਸਤੋ ਮੱਝਾਂ ਦੇ ਘੱਟ ਲੱਗਦਾ ਇਦਾਂ ਦਾ। ਥਣ ਸੋਹਣਾ, 1,20,000 ਰੇਟ ਹੈ। ਗੁਰਵਿੰਦਰ ਇਹਦੀ ਪੂਛ ਫੜੀ ਬਾਈ। ਸੋ ਇਹਦਾ ਹਵਾਨਾ ਦੇਖੋ ਤੁਸੀਂ, ਘੱਟ ਇਸ ਰੁੱਖ ਦੀਆਂ ਮੱਝਾਂ ਤੁਹਾਨੂੰ ਮਿਲਣਗੀਆਂ ਇਦਾਂ ਦੇ ਫਿਕਸ ਹਵਾਨੇ ਵਾਲੀਆਂ, ਜਿਹਦੇ 'ਚ ਜੋਸ਼ ਹੋਵੇ ਪੂਰਾ। ਛੱਡ ਦੇ ਬਾਈ। ਸੋ ਜਿਹੜੀ ਠੀਕ ਹੈ, ਜਿਹੜੀ ਕੱਟੀ ਹੈ ਦੋਸਤੋ ਉਹ ਤੁਸੀਂ ਸਾਹਮਣੇ ਦੇਖ ਲਓ।
ਸੁਬਾਹ ਸ਼ਾਮ ਹੀ ਐ ਬਣ ਜਾਂਦੀ ਬਈ।
ਤੇ ਇਹਦੇ ਥੋੜਾ ਜਿਹਾ ਜਿਹੜੇ ਨਾੜੂਆ ਕਈ ਵਾਰ ਕੱਚਾ ਟੁੱਟ ਜਾਂਦਾ ਤਾਂ ਧੁੰਨੀ ਜਿਹੜੀ ਉਹ ਥੋੜੀ ਜਿਹੀ ਤੁਹਾਨੂੰ ਸੁੱਜੀ ਦਿਸੂਗੀ, ਬਾਕੀ ਸਾਹਮਣੇ ਬੱਚਾ ਦੇਖ ਸਕਦੇ ਹੋ। ਸੋ ਇਹ ਤੋਂ ਬਿਨਾਂ ਇੱਕ ਤੋਕੜ ਗੱਭਣ ਗਾਂ ਵੀ ਹੈ ਬਾਈ ਕੋਲ, ਆਪਾਂ ਇਹਦੇ ਬਾਰੇ ਵੀ ਜਾਣਕਾਰੀ ਲੈਂਦੇ ਹਾਂ। ਗੁਰਵਿੰਦਰ, ਕਿੰਨਵਾਂ ਸੂਆ ਸੂਗੀ ਅੱਗੇ ਬਾਈ?
ਇਹ ਵੀ ਤੀਜਾ ਸੂਆ ਸੂਗੀ।
ਕਿੰਨਾ ਚਿਰ ਦੀ ਗੱਭਣ ਹੋਊਗੀ?
ਗੱਭਣ ਹੈਗੀ 5.5 ਮਹੀਨੇ ਦੀ।
5.5 ਦੀ। ਚੈੱਕ ਪਾਸ ਕਰਾ ਲਈ ਆਪਾਂ?
ਚੈੱਕ ਪਾਸ ਜਿਹੜਾ ਦੋ ਵਾਰੀ ਭਾਵੇਂ ਆਪਦਾ ਡਾਕਟਰ ਸੱਦ ਕੇ ਚੈੱਕ ਕਰਾ ਲਏ ਆਪਣੇ ਘਰੇ, ਬਾਅਦ ਚ ਕੀ ਨਾ ਗੱਲ ਕਰੇ ਬਈ ਖਾਲੀ ਹੈ।
ਠੀਕ ਸਹੀ ਹੈ, ਜਾਨੀ ਇੱਥੋਂ ਚੈੱਕ ਕਰਾ ਲਈਏ।
ਇੱਥੋਂ ਆਪਣੇ ਯਾਰ ਭਾਵੇਂ ਜਿੰਨੇ ਮਰਜ਼ੀ ਡਾਕਟਰ ਸੱਦ ਕੇ ਚੈੱਕ ਕਰਾ ਲਏ।
ਠੀਕ ਹੈ। ਅੱਛਾ, ਦੁੱਧ ਹੁਣ ਕਿੰਨਾ ਦੇ ਰਹੀ ਹੈ?
ਦੁੱਧ ਬਈ 5 ਕਿਲੋ ਦੁੱਧ ਆਪਾਂ ਉਹ ਕਹਿੰਦੇ ਵੀ 10 ਕਿਲੋ, 5 ਕਿਲੋ ਦੁੱਧ ਆ ਪੂਰਾ।
ਕੀ ਰੇਟ ਰਹੂਗਾ ਇਹਦਾ?
ਰੇਟ ਇਹਦਾ ਬਈ 32,000 ਰੁਪਏ।
ਖੋਲੀ। 32,000 ਰੇਟ, 5 ਕਿਲੋ ਦੁੱਧ ਤੇ 5.5 ਮਹੀਨਿਆਂ ਦੀ ਗੱਭਣ। ਚੈੱਕ ਪਾਸ ਬਾਈ ਕਹਿੰਦਾ ਵੀ ਆਪਦਾ ਡਾਕਟਰ ਵੀਰ ਭਾਵੇਂ ਦੋ ਡਾਕਟਰਾਂ ਤੋਂ ਚੈੱਕ ਕਰਾ ਲਿਓ, ਪਰ ਇੱਥੋਂ ਦੀ ਗਾਰੰਟੀ ਹੈ, ਬਾਅਦ ਚ ਲਾਂਭਾ ਨਾ ਦਿਓ ਜੀ, ਕਿਉਂਕਿ ਗਾਵਾਂ ਦੇ ਮਸਲੇ 'ਚ ਇਦਾਂ ਹੋ ਜਾਂਦਾ ਵੀ ਗਰਮੀ ਦੀ ਰੁੱਤ ਹੈ, ਪਸ਼ੂ ਬੱਚਾ ਇੱਧਰ ਉੱਧਰ ਕਰ ਜੇ ਤੇ ਫਿਰ ਲਾਂਭਾ ਆ ਜਾਂਦਾ ਪਸ਼ੂ ਖਾਲੀ ਸੀ। ਮਾਲਕ ਦੇ ਘਰੇ ਤਸੱਲੀ ਕਰ ਲਿਆ ਕਰੋ ਜਦੋਂ ਪੈਸੇ ਤੁਹਾਡੀ ਜੇਬ 'ਚ ਹੈ ਤੇ ਪਸ਼ੂ ਅਗਲੇ ਦਾ ਅਗਲੇ ਦੇ ਘਰੇ ਹੈ। ਸੋ 5 ਕਿਲੋ ਦੁੱਧ ਦਿੰਦੀ ਹੈ, 5.5 ਮਹੀਨਿਆਂ ਦੀ ਗੱਭਣ, 32,000 ਰੇਟ ਹੈ। ਚੈੱਕ ਪਾਸ ਕਰਾ ਲਿਓ ਜੇ, ਰੁੱਤ 'ਚ ਸੂਊਗੀ, ਚੰਗੇ ਰੁਪਏ ਜੋੜ ਦੂਗੀ ਨਾਲ, ਬਾਕੀ ਤੁਹਾਡੀ ਸਮਝ ਕੰਮ ਕਰੂਗੀ ਵੀ ਤੁਹਾਨੂੰ ਕਿਵੇਂ ਲੱਗਦੀ ਹੈ। ਤੇ ਇੱਧਰ ਇੱਕ ਝੋਟੀ ਦੋਸਤੋ, ਇਹਦਾ ਤਾਂ ਥਣ ਹਵਾਨਾ ਬਿਲਕੁਲ ਗਾਵਾਂ ਵਰਗਾ ਹੀ ਹੈ ਤੇ ਸੋਹਣੀ ਮੱਝ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਵਾਸਤੇ।